ਸਤਿ ਸ਼੍ਰੀ ਅਕਾਲ ਜੀ। ਆਪਾਂ ਗੱਲ ਕਰਦੇ ਹਾਂ ਜੀ ਬਰਕਤ ਵੀਡੀਓ ਬਾਰੇ। ਬਰਕਤ ਵੀਡੀਓ ਵਿੱਚ ਹੁਣ ਪ੍ਰੀਤ ਦੀ ਜਿਹੜੀ ਸੱਸ ਆ, ਉਹ ਪਹਿਲਾਂ ਤਾਂ ਪ੍ਰੀਤ ਨੂੰ ਬਹੁਤ ਪਿਆਰ ਕਰਦੀ ਸੀਗੀ, ਪਰ ਹੁਣ ਜਦੋਂ ਦੀ ਪ੍ਰੀਤ ਦੇ ਸਾਹਮਣੇ ਉਹਨਾਂ ਦੀ ਸੱਚਾਈ ਆ ਗਈ ਆ ਤੇ ਇਹਨਾਂ ਨੇ ਉਹਨੂੰ ਬਹੁਤ ਤੰਗ ਕਰਨਾ ਸ਼ੁਰੂ ਕਰ ਦਿੱਤਾ, ਤਾਨੇ ਵੀ ਦੇਣੇ ਸ਼ੁਰੂ ਕਰ ਦਿੱਤੇ ਆ, ਕਿਉਂਕਿ ਪਹਿਲਾਂ ਇਹ ਉਹਦੇ ਕੋਲੋਂ ਆਨੀ ਬਹਾਨੀ ਸਾਰਾ ਸਮਾਨ ਮੰਗਵਾਉਂਦੇ ਰਹਿੰਦੇ ਸੀਗੇ। ਤੇ ਹੁਣ ਜਦੋਂ ਪ੍ਰੀਤ ਨੂੰ ਪਤਾ ਲੱਗ ਗਿਆ ਤੇ ਪ੍ਰੀਤ ਹੁਣ ਮਨਾ ਕਰਦੀ ਆ ਤੇ ਇਹਨਾਂ ਨੇ ਉਹਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ ਤੇ ਵਿੱਕੀ ਨੇ ਵੀ ਹੱਥ ਚੁੱਕਣਾ ਸ਼ੁਰੂ ਕਰ ਦਿੱਤਾ ਆ। ਹੁਣ ਇਹ ਉਹਨੂੰ ਬਹੁਤ ਤੰਗ ਕਰਦੇ, ਉਹ ਤੋਂ ਘਰ ਦਾ ਵੀ ਸਾਰਾ ਕੰਮ ਕਰਵਾ ਰਹੇ ਆ ਤੇ ਪਸ਼ੂਆਂ ਦਾ ਵੀ ਸਾਰਾ ਕੰਮ ਪ੍ਰੀਤ ਦੇ ਸਿਰ ਹੀ ਸੁੱਟਿਆ ਹੋਇਆ ਆ। ਸਾਰਾ ਕੰਮ।